ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu ਤੇ ਅੱਜ ਅਸੀਂ ਤੁਹਾਡੇ ਲੈ ਕੇ ਆਏ ਹਾਂ ਤੁਹਾਡੇ ਮਨੋਰੰਜਨ ਲਈ, ਤੁਹਾਡੇ ਉਤਸ਼ਾਹ ਨੂੰ ਹੋਰ ਵਧਾਉਣ ਲਈ ਭਾਫ ਵਾਲੀ ਘੜੀ। ਬਿਲਕੁਲ ਜੀ, ਤੁਸੀਂ ਨਬਜ ਵਾਲੀ ਘੜੀ, ਚਾਬੀ ਵਾਲੀ ਘੜੀ, ਹੋਰ ਬੜੀ ਤਰ੍ਹਾਂ ਦੀਆਂ ਘੜੀਆਂ ਵੇਖੀਆਂ ਹੋਣੀਆਂ, ਸੈੱਲ ਵਾਲੀ ਘੜੀ, ਲੇਕਿਨ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਭਾਫ ਤੇ ਚੱਲਣ ਵਾਲੀਆਂ ਘੜੀਆਂ, ਜੋ ਪਲੇ ਪਲੇ ਮਾਰਦੀਆਂ ਸੀਟੀਆਂ ਤੇ ਭਾਫ ਦੇ ਇੰਜਨ ਤੇ ਚੱਲਦੀਆਂ ਹਨ। ਇਹ 100-150 ਸਾਲ ਪੁਰਾਣੀਆਂ ਘੜੀਆਂ ਹਨ ਜੋ ਅੱਜ ਵੀ ਚੱਲਦੀਆਂ ਤੇ ਸਹੀ ਸਮਾਂ ਦੱਸਦੀਆਂ ਹਨ। ਸਮਾਂ ਦੱਸਣ ਸਮੇਂ ਵਿਸਲਾਂ ਮਾਰਦੀਆਂ, ਸੀਟੀਆਂ ਮਾਰਦੀਆਂ ਹੋਈਆਂ ਸਾਰਾ ਦਿਨ ਲੋਕਾਂ ਦੀ ਖਿੱਚ ਦਾ ਕੇਂਦਰ ਬਣੀਆਂ ਰਹਿੰਦੀਆਂ। ਦੂਰ ਦੁਰਾਡੇ ਤੋਂ ਲੋਕ ਇਹਨਾਂ ਵਿਰਾਸਤੀ ਘੜੀਆਂ ਨੂੰ ਬੜੀ ਹੀ ਉਤਸੁਕਤਾ ਨਾਲ, ਪਿਆਰ ਨਾਲ, ਉਤਸ਼ਾਹ ਤੇ ਚਾਅ ਨਾਲ ਦੇਖਣ ਆਉਂਦੇ ਆ ਤੇ ਘੜੀ ਦੀਆਂ ਵਿਲੱਖਣ ਹਰਕਤਾਂ ਦਾ ਨਜ਼ਾਰਾ ਲੈ ਕੇ ਮਨ ਬਹਿਲਾਉਂਦੇ ਹਨ, ਖੁਸ਼ੀ ਹਾਸਲ ਕਰਦੇ ਹਨ। ਦੁਨੀਆ ਭਰ 'ਚ ਸ਼ਹਿਰੀ ਪਬਲਿਕ ਸਥਾਨਾਂ ਉੱਪਰ ਲੱਗੀਆਂ ਭਾਫ ਤੇ ਚੱਲਣ ਵਾਲੀਆਂ ਇਹ ਘੜੀਆਂ ਪੋਟਿਆਂ ਤੇ ਗਿਣੀਆਂ ਜਾ ਸਕਦੀਆਂ, ਜਿਨ੍ਹਾਂ ਵਿੱਚ ਇੱਕ ਓਟਾਰੀਓ ਸ਼ਹਿਰ ਜਪਾਨ, ਇੱਕ ਇੰਡੀਅਨਾਪੋਲਿਸ ਸੰਯੁਕਤ ਰਾਜ ਵਿੱਚ, ਸੌਂਟ ਹੈਲੀਅਰ ਜਰਸੀ ਅਤੇ ਲੰਡਨ ਇੰਗਲੈਂਡ ਵਿੱਚ ਚੈਲਸੀ ਫਾਰਮਰਜ਼ ਮਾਰਕੀਟ ਵਿੱਚ ਸਥਾਪਿਤ ਹੋਣ ਤੋਂ ਇਲਾਵਾ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਵੈਨਕੂਵਰ, ਵਿਸਲਰ ਅਤੇ ਪੋਰਟ ਕੋਕਟਲਮ ਦੀਆਂ ਪਬਲਿਕ ਥਾਵਾਂ ਤੇ ਸਥਾਪਿਤ ਕੀਤੀਆਂ ਗਈਆਂ ਹਨ। ਕੈਨੇਡਾ ਅੰਦਰ ਲੱਗੀਆਂ ਘੜੀਆਂ ਨੂੰ ਕੈਨੇਡੀਅਨ ਹੋਰੋਲੋਜਿਸਟ ਰੇਮੰਡ ਸਾਂਡਰਸ ਦੁਆਰਾ ਡਿਜ਼ਾਈਨ ਕਰਕੇ ਬਣਾਇਆ ਗਿਆ ਸੀ, ਜਿਨ੍ਹਾਂ ਨੂੰ ਲੋਕ 19ਵੀਂ ਸਦੀ ਦੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਦੇ ਰੂਪ ਵਿੱਚ ਜਿੱਥੇ ਵੇਖਦੇ ਆ, ਉੱਥੇ ਪ੍ਰਸ਼ਾਸਨ ਵੱਲੋਂ ਵੀ ਸਾਂਭ ਸੰਭਾਲ ਸੋਹਣੇ ਢੰਗ ਨਾਲ ਕਰਕੇ ਇਲਾਕੇ ਨੂੰ ਸੈਰ ਸਪਾਟੇ ਵਜੋਂ ਵਿਕਸਿਤ ਕੀਤਾ ਹੋਇਆ ਹੈ। ਇਹ ਭਾਫ ਵਾਲੀ ਘੜੀ ਇੱਕ ਅਜਿਹੀ ਘੜੀ ਹੁੰਦੀ ਹੈ ਜੋ ਪੂਰੀ ਤਰ੍ਹਾਂ ਭਾਫ ਇੰਜਨ ਦੁਆਰਾ ਚਲਾਈ ਜਾਂਦੀ ਹੈ। ਕੈਨੇਡੀਅਨ ਹੋਰੋਲੋਜਿਸਟ ਰੇਮੰਡ ਸਾਂਡਰਸ ਦੇ ਨੇੜੇ ਲੱਗੀ ਕੈਸਟੋਨ ਭਾਫ ਵਾਲੀ ਘੜੀ, ਜੋ 1977 ਵਿੱਚ ਸਾਂਡਰਸ ਦੁਆਰਾ ਬਣਾਈ ਤੇ ਲਗਾਈ ਗਈ ਸੀ ਤੇ ਉਦੋਂ ਦੇ ਮੇਅਰ ਆਦਿ ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਇਸ ਨੂੰ ਸਪਾਂਸਰ ਕੀਤਾ ਗਿਆ ਸੀ, ਜਿਸ ਨੂੰ ਦੇਖਣ ਲਈ ਅੱਜ ਵੀ ਲੋਕਾਂ ਦਾ ਸਾਰਾ ਦਿਨ ਮੇਲਾ ਲੱਗਾ ਰਹਿੰਦਾ ਹੈ। ਸੜਕ ਦੇ ਕੰਢੇ ਉੱਪਰ ਇੱਕ ਸਤੰਭ ਰੂਪੀ, ਮਤਲਬ ਖੰਭੇ ਵਾਂਗ ਲੱਗੀ ਭਾਫ ਵਾਲੀ ਘੜੀ ਚੁਫੇਰੇ ਸਮਾਂ ਦਰਸਾਉਂਦੀ ਹੈ, ਜਿਸ ਦੇ ਸਿਰ ਉੱਪਰ ਲੱਗੇ ਪੰਜ ਪਾਈਪ, ਜਿਨ੍ਹਾਂ ਵਿੱਚੋਂ ਹਰ 15 ਮਿੰਟ ਬਾਅਦ ਵੱਡੀ ਸੀਟੀ ਵੱਜਦੀ ਹੈ। ਪੂਰੇ ਘੰਟੇ ਬਾਅਦ ਚਾਰ ਸੀਟੀਆਂ ਵੱਜਦੀਆਂ ਹਨ ਤੇ ਮਨੁੱਖ ਦੇ ਮਨ ਨੂੰ ਬਹੁਤ ਹੀ ਭਾਉਂਦੀਆਂ ਤੇ ਖੁਸ਼ੀ ਪ੍ਰਦਾਨ ਕਰਦੀਆਂ ਹਨ। ਇਸ ਘੜੀ ਦੀ ਕੀਮਤ ਕਰੀਬ 42,000 ਡਾਲਰ ਦੱਸੀ ਗਈ ਹੈ ਤੇ ਇਸ ਦਾ ਵਜ਼ਨ ਕਰੀਬ 2 ਟਨ ਤੋਂ ਵੀ ਜ਼ਿਆਦਾ ਦੱਸਿਆ ਗਿਆ ਹੈ, ਜੋ ਪੂਰੀ ਤਰ੍ਹਾਂ ਅੰਸ਼ਿਕ ਤੌਰ ਤੇ ਭਾਫ ਇੰਜਨ ਦੁਆਰਾ ਚਲਾਈ ਜਾਂਦੀ ਹੈ। ਇਸ ਨੂੰ ਦੇਖਣ ਲਈ ਕੈਨੇਡਾ ਅੰਦਰ ਪਹੁੰਚਦੇ ਸੈਰ ਸਪਾਟੇ ਦੇ ਸ਼ੌਕੀਨ ਵਿਸ਼ੇਸ਼ ਤੌਰ ਤੇ ਸਮੁੰਦਰੀ ਤੱਟ ਤੇ ਵੈਨਕੂਵਰ ਪਹੁੰਚ ਉਹ ਦੇਖਣ ਜਾਂਦੇ ਆ ਤੇ ਆਪਣੇ ਪੂਰਾ ਪੂਰਾ ਲੁਤਫ ਲੈਂਦੇ ਆ ਇਸ ਦੀਆਂ ਸੀਟੀਆਂ ਦਾ ਤੇ ਲੋਕਾਂ ਦੁਆਰਾ ਇਸ ਦੇ ਕੋਲ ਖੜ੍ਹ ਕੇ ਕਰਾਈਆਂ ਜਾਂਦੀਆਂ ਤਸਵੀਰਾਂ, ਬਣਾਏ ਜਾਂਦੇ ਵੀਡੀਓ ਕਲਿੱਪ ਅਤੇ ਇਸ ਨੂੰ ਯਾਦਗਾਰੀ ਬਣਾਉਣ ਲਈ ਤਰ੍ਹਾਂ ਤਰ੍ਹਾਂ ਦੇ ਢੰਗ ਤਰੀਕੇ ਅਪਣਾਏ ਜਾਂਦੇ ਆ, ਜੋ ਜੀਵਨ 'ਚ ਨਵੀਂ ਬਹਾਰ ਪੈਦਾ ਕਰਦੇ ਆ। ਮਿੱਤਰੋ, ਇਹ ਸੀ ਭਾਫ ਤੇ ਚੱਲਣ ਵਾਲੀਆਂ ਘੜੀਆਂ, ਕਮਾਲ ਦੀਆਂ ਘੜੀਆਂ, ਲੋਕਾਂ ਦਾ ਮਨੋਰੰਜਨ ਕਰਦੀਆਂ ਘੜੀਆਂ, ਖੁਸ਼ੀਆਂ ਪ੍ਰਦਾਨ ਕਰਦੀਆਂ ਘੜੀਆਂ, ਜਿਨ੍ਹਾਂ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਤੇ ਆਪਣਾ ਇਹ ਪਲ ਨੂੰ ਇਤਿਹਾਸਕ ਪਲ ਕਾਇਮ ਕਰਦੇ ਆ ਅਤੇ ਆਉਣ ਵਾਲੀਆਂ ਪੀੜ੍ਹੀਆਂ ਤੇ ਹੋਰਾਂ ਲੋਕਾਂ ਨੂੰ ਵੀ ਦੱਸਦੇ ਹੋਏ ਇਹਨਾਂ ਦੀਆਂ ਖੂਬੀਆਂ ਬਾਰੇ ਜਿੱਥੇ ਖੁਦ ਜਾਣਦੇ, ਉੱਥੇ ਦੂਸਰਿਆਂ ਨੂੰ ਵੀ ਜਾਣਦੇ ਹੋਏ ਭਾਫ ਵਾਲੀਆਂ ਘੜੀਆਂ ਦੇ ਰੰਗ ਮਾਣਦੇ ਆ, ਖੁਸ਼ੀਆਂ ਮਾਣਦੇ ਆ।
ਹਾਂਜੀ, ਬਿਲਕੁਲ ਜੀ, ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ ਉਹ ਭਾਫ ਵਾਲੀ ਘੜੀ ਆ, ਲੋਕ ਉੱਥੇ ਪਹੁੰਚ ਕੇ ਉਹਦਾ ਮਨੋਰੰਜਨ ਕਰਦੇ ਆ, ਉਸ ਨੂੰ ਦੇਖਦੇ ਆ ਅਤੇ ਆਪਣੇ ਮਨ ਦੇ ਚਾਅ ਸ਼ੰਕੇ ਸਾਰੇ ਦੂਰ ਕਰਦੇ ਆ। ਬਿਲਕੁਲ ਬੜੀ ਹੀ ਵਧੀਆ, ਬੜੇ ਹੀ ਸੋਹਣੇ ਢੰਗ ਨਾਲ ਉਹ ਕੰਮ ਕਰ ਰਹੀ ਹੈ ਤੇ ਲੋਕਾਂ ਦੀ ਖਿੱਚ ਦਾ ਕੇਂਦਰ ਬਣੀ ਹੋਈ ਹੈ। ਲੋਕ ਉਤਸ਼ਾਹ ਨਾਲ ਆਪਣਾ ਆਪ ਦੇਖਣ ਆਉਂਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਦਿਖਾਉਂਦੇ ਆ, ਆਪਣੇ ਭੈਣ ਭਰਾ, ਸੱਜਣ ਮਿੱਤਰਾਂ ਨੂੰ, ਸਭ ਨੂੰ ਲੈ ਕੇ ਇਹ ਘੜੀ ਦੇਖਣ ਆਉਂਦੇ ਆ। ਤੇ ਤੁਸੀਂ ਵੀ ਮੌਕਾ ਲੱਗੇ ਤਾਂ ਜ਼ਰੂਰ ਜਾਇਓ। ਤੁਸੀਂ ਕੈਨੇਡਾ 'ਚੋਂ, ਤੁਸੀਂ ਅਮਰੀਕਾ 'ਚੋਂ, ਤੁਸੀਂ ਜਪਾਨ 'ਚੋਂ, ਕਿਤੇ ਵੀ ਹੋ, ਇਹ ਚੰਦ ਥਾਵਾਂ ਤੇ, ਪਬਲਿਕ ਸਥਾਨਾਂ ਤੇ ਘੜੀਆਂ ਲੱਗੀਆਂ ਹੋਈਆਂ, ਉਹਦਾ ਜ਼ਰੂਰ ਨਜ਼ਾਰਾ ਲੈਣ ਜਾਇਓ। ਬੜਾ ਹੀ ਮਨੋਰੰਜਨ, ਬੜਾ ਹੀ ਮਨ ਨੂੰ ਚਾਅ ਹੁੰਦਾ ਵੇਖ ਕੇ, ਬੜਾ ਹੀ ਉਤਸੁਕਤਾ ਜਿਹੜੀ ਭਰਪੂਰ ਇਹ ਘੜੀ ਆ। ਤੇ ਅੱਜ ਤੁਹਾਨੂੰ ਦਿਖਾਈ ਆ ਭਾਫ ਵਾਲੀ ਘੜੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਲਈ ਹੋਰ ਵੀ ਸੋਹਣੀਆਂ ਸੋਹਣੀਆਂ ਮਨੋਰੰਜਨ ਭਰਪੂਰ, ਗਿਆਨ ਭਰਪੂਰ ਵੀਡੀਓਜ਼ ਲੈ ਕੇ ਆਵਾਂਗੇ ਤੇ ਜੁੜੇ ਰਹੋ ਸਾਡੇ ਨਾਲ। ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪੇਜ ਫਾਲੋ ਨਹੀਂ ਕੀਤਾ, ਤਾਂ ਇਹਨੂੰ ਜ਼ਰੂਰ ਕਰ ਲੈਣਾ ਤਾਂ ਜੋ ਤੁਹਾਡੇ ਤੱਕ ਸੋਹਣੀਆਂ ਸੋਹਣੀਆਂ ਗਿਆਨ ਭਰਪੂਰ ਵੀਡੀਓਜ਼ ਪਹੁੰਚਦੀਆਂ ਰਹਿਣ। ਤੇ ਆਪਾਂ ਹੁਣ ਲੈਂਦੇ ਹਾਂ ਛੁੱਟੀਆਂ। ਸਤਿ ਸ੍ਰੀ ਅਕਾਲ।